ਅੰਮ੍ਰਿਤ ਨੀਰ ਗਿਆਨ ਮਨ ਮਜਨ, ਅਠ ਸਠ ਤੀਰਥ ਸੰਗ ਗਏ। ਗੁਰ ਉਪਦੇਸ਼ ਜਵਾਹਰ ਮਾਣਿਕ, ਸੇਵੇਂ ਸਿੱਖ ਸੋ ਖੋਜ ਲਏ, ਸੇਵੇਂ ਸਿੱਖ ਸੋ ਖੋਜ ਲਏ। ਗੁਰ ਸਮਾਨ ਤੀਰਥ ਨਹੀਂ ਕੋਏ, ਗੁਰ ਸਮਾਨ ਤੀਰਥ ਨਹੀਂ ਕੋਏ। ਸਰ ਸੰਤੋਖ ਤਾਸ ਗੁਰ ਹੋਏ। ਇੱਕ ਰੱਬ ਜੀ ਇੱਥੇ ਨੇ, ਇੱਕ ਸਵਰਗ ਵਿੱਚ ਨੇ, ਇੱਕ ਜੰਨਤ ਵਿੱਚ ਨੇ, ਇੱਕ ਪੈਰਾਡਾਈਜ਼ ਵਿੱਚ ਨੇ, ਇੱਕ ਹੈਵਨ ਵਿੱਚ ਹਨ, ਇੱਕ ਸਵਰਗ ਵਿੱਚ ਵਸਦੇ ਨੇ, ਇੱਕ ਪਰਲੋਕ ਵਿੱਚ ਵਸਦੇ ਨੇ, ਇੱਕ ਬੈਕੁੰਠ ਵਿੱਚ ਵਸਦੇ ਨੇ, ਇੱਕ ਸੱਚਖੰਡ ਵਿੱਚ ਵਸਦੇ ਨੇ। ਇਹ ਤੇ ਫਿਰ ਦੋ ਹੋ ਗਏ, ਇੱਕ ਇੱਥੇ ਰਹਿੰਦੇ ਨੇ, ਇੱਕ ਮਰਨ ਤੋਂ ਬਾਅਦ ਰਹਿੰਦੇ ਨੇ। ਪਰ ਗੁਰੂ ਸਾਹਿਬ ਕਹਿੰਦੇ ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਜੇ ਇੱਕ ਹੈ ਤੇ ਉਹ ਇੱਥੇ ਵਸਦਾ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰੱਬ ਜੀ ਇਸ ਕੁਦਰਤ ਵਿੱਚ ਵਸਦੇ ਨੇ, ਸਭ ਜਗ੍ਹਾ ਰਹਿੰਦੇ ਨੇ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜਿਹੜੇ ਰੱਬ ਜੀ ਇਸ ਕੁਦਰਤ ਵਿੱਚ, ਇਸ ਸ੍ਰਿਸ਼ਟੀ 'ਚ ਸਭ ਜਗ੍ਹਾ ਵਸਦੇ ਨੇ, ਉਹਨੂੰ ਓਮਨੀ ਪ੍ਰੈਜ਼ੈਂਟ ਗੋਡ ਕਹਿੰਦੇ ਨੇ, ਉਹਨੂੰ ਹਾਜ਼ਰ ਨਾਜ਼ਰ ਰੱਬ ਜੀ ਕਹਿੰਦੇ ਨੇ। ਰੱਬ ਹਾਜ਼ਰ ਨਾਜ਼ਰ ਹੈ। ਜਲ ਥਲ ਮਹੀਅਲ ਰਿਆ ਭਰਪੂਰ, ਨਿਕਟ ਵਸੈ ਨਾਹੀ ਪ੍ਰਭ ਦੂਰ। ਸਾਧ ਸੰਗਤ ਜੀ, ਮੈਂ ਬਿਲਕੁਲ ਸਾਦਾ ਮਨੁੱਖ ਦੀ ਬੋਲੀ ਵਿੱਚ ਤੁਹਾਡੇ ਨਾਲ ਰੱਬ ਜੀ ਬਾਰੇ ਸਾਂਝ ਕਰ ਰਿਹਾ ਹਾਂ। ਮੈਂ ਰੱਬ ਜੀ ਖੋਜ ਨਹੀਂ ਲਏ ਨੇ, ਬਲਕਿ ਮੇਰੇ ਗੁਰੂ ਪਾਤਸ਼ਾਹ ਬਾਣੀ ਰਾਹੀਂ ਮਹਿਸੂਸ ਕਰਾ ਰਹੇ ਨੇ ਕਿ ਜਿਸ ਰੱਬ ਨੂੰ ਦੁਨੀਆ ਉੱਪਰ ਸਮਝਦੀ ਹੈ, ਉਹ ਰੱਬ ਤੇਰੇ ਅੰਦਰ ਵਸਦਾ ਹੈ, ਨੇੜਾ ਹੈ, ਦੂਰ ਨਹੀਂ ਰੇ, ਦੂਰ ਨਹੀਂ ਹੈ।
ਜਦੋਂ ਮੈਂ ਰੱਬ ਜੀ ਨੂੰ ਦੂਰ ਸਮਝਾਂਗਾ ਤੇ ਮੈਨੂੰ ਮੌਕਾ ਵਿਖਾਵਾਂਗਾ, ਰੱਬ ਨੇੜੇ ਕੇ ਘਸੁੰਨ, ਉਸ ਵੇਲੇ ਮੈਂ ਸਮਝਾਂਗਾ ਮੇਰਾ ਘਸੁੰਨ ਨੇੜੇ ਹੈ, ਰੱਬ ਦੂਰ ਹੈ। ਜਦੋਂ ਮੈਂ ਆਕੜ ਵਿਖਾਵਾਂ, ਜਦੋਂ ਮੈਂ ਘਮੰਡ ਵਿਖਾਵਾਂ, ਜਦੋਂ ਮੈਂ ਆਪਣਾ ਕ੍ਰੋਧ ਵਿਖਾਵਾਂ, ਜਦੋਂ ਮੈਂ ਕਿਸੇ ਨੂੰ ਚਾਰ ਗਾਲਾਂ ਕੱਢ ਕੇ ਉੱਚਾ ਬੋਲ ਕੇ ਨੀਵਾਂ ਪਾਵਾਂ, ਦਬਾਵਾਂ, ਸਪਰੈਸ ਕਰਾਂ, ਡੋਮੀਨੇਟ ਕਰਾਂ, ਦੂਜੇ ਨੂੰ ਦਬਾਉਣ ਦੀ ਬਿਰਤੀ, ਜਦੋਂ ਦੂਜੇ ਨੂੰ ਦਬਾਉਣ ਦੀ ਬਿਰਤੀ ਹੁੰਦੀ ਹੈ ਨਾ, ਤਾਂ ਪਤਨੀ ਕਹਿੰਦੀ ਹੈ ਜੇ ਮੈਂ ਰੋਟੀ ਨਾ ਪਕਾਵਾਂ ਭੁੱਖੇ ਮਰੋਗੇ। ਪਤੀ ਕਹਿੰਦਾ ਜੇ ਮੈਂ ਕਮਾ ਕੇ ਨਾ ਲਿਆਵਾਂ ਤਾਂ ਤੁਸੀਂ ਭੁੱਖੇ ਮਰੋਗੇ। ਇਹ ਕੀ ਹੁੰਦਾ ਹੈ? ਮੀਨਸ ਮੈਂ ਕਰਤਾ ਹਾਂ। ਪਰ ਬਾਣੀ ਸਿਖਾ ਰਹੀ ਹੈ ਤੂੰ ਰੋਜ਼ ਯਾਦ ਰੱਖਣਾ ਹੈ, ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਹੀਂ। ਰੱਬ ਜੀ ਨੂੰ ਕਰਤਾ ਸਮਝ, ਤੂੰ ਕਰਤਾ ਨਹੀਂ ਹੈ। ਜੋ ਇਨਸਾਨ ਆਪਣੇ ਆਪ ਨੂੰ ਕਰਤਾ ਸਮਝਦਾ ਹੈ ਉਹ ਰੱਬ ਜੀ ਨੂੰ ਦੂਰ ਸਮਝਦਾ ਹੈ। ਮੇਰਾ ਗੁਰੂ ਮਹਿਸੂਸ ਕਰਾ ਰਿਹਾ ਰੱਬ ਜੀ ਅੰਦਰ ਵਸਦੇ ਨੇ। ਜਿਹੜੇ ਰੱਬ ਜੀ ਅੰਦਰ ਵਸਦੇ ਨੇ ਉਹ ਦੂਜਿਆਂ 'ਚ ਵੀ ਵਸਦੇ ਨੇ। ਉਹ ਰੱਬ ਜੀ ਦੀ ਸ਼ਕਲ ਕੋਈ ਨਹੀਂ ਹੁੰਦੀ, ਰੂਪ ਨਾ ਰੇਖ ਨਾ ਰੰਗ ਕਿਛ ਤੇ ਗੁਣ ਤੇ ਪ੍ਰਭ ਭਿੰਨ ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੁਪ੍ਰਸੰਨ। ਜੋ ਸਤਿਗੁਰ ਦੀ ਗੱਲ ਸੁਣ ਕੇ ਆਪਣੇ ਅੰਦਰ ਪਛਾਣ ਲੈਂਦਾ, ਉਹਨੂੰ ਪਤਾ ਲੱਗ ਜਾਂਦਾ ਰੱਬ ਜੀ ਦਾ ਰੂਪ ਰੰਗ ਰੇਖ ਪੇ ਕੁਛ ਨਹੀਂ ਹੁੰਦਾ, ਫੋਟੋਆਂ ਕੋਈ ਨਹੀਂ ਹੁੰਦੀ, ਆਕ੍ਰਿਤੀ ਕੋਈ ਨਹੀਂ ਹੁੰਦੀ, ਸ਼ਕਲ ਕੋਈ ਨਹੀਂ ਹੁੰਦੀ। ਸਾਨੂੰ ਤੇ ਭੁਲੇਖਾ ਅਚਾਨਕ ਪਤਾ ਨਹੀਂ ਕਿੱਥੇ ਟੁਰਦੇ ਫਿਰਦੇ ਇੱਕ ਚੌਂਕ ਤੇ ਕੋਈ ਅੱਠ ਦਸ ਹੱਥਾਂ ਵਾਲਾ, ਡਿੰਗੇ ਟੇਢੇ ਲੱਤਾਂ ਵਾਲਾ, ਕੋਈ ਬੜੇ ਵੱਡੇ ਸਰੀਰ ਵਾਲਾ ਰੱਬ ਮਿਲ ਜਾਏਗਾ। ਇਸ ਤਰ੍ਹਾਂ ਤੇ ਹੈ ਹੀ ਨਹੀਂ ਹੈ। Gurbani ਕਹਿੰਦੀ ਹੈ ਸਭ ਜਗ੍ਹਾ ਉਸਦਾ ਕੁਦਰਤ ਦੇ ਨਿਯਮ ਚੱਲ ਰਹੇ ਨੇ, ਇਹ ਨਿਯਮ ਹੀ ਰੱਬ ਹੈ, ਨਿਯਮਾਂ ਵਿੱਚ ਰਿਹਾ ਕਰ। ਹੁਣ ਤੁਸੀਂ ਇਟਲੀ ਰਹਿੰਦੇ ਹੋ, ਤੁਹਾਨੂੰ ਕੀ ਤੁਸੀਂ ਕਿਹਨੂੰ ਕਹੋਗੇ ਸਰਕਾਰ? ਆਪੇ ਜਦੋਂ ਨਿਯਮ ਵਿੱਚ ਕਾਰ ਚਲਾਉਂਦੇ ਹੋ ਨਾ, ਟੱਕਰ ਨਹੀਂ ਹੁੰਦੀ ਹੈ। ਲਾਲ ਬੱਤੀ ਤੇ ਰੋਕ ਦਿੰਦੇ ਹੋ, ਟੱਕਰ ਨਹੀਂ ਹੁੰਦੀ ਹੈ। ਨਿਯਮ ਵਿੱਚ ਰਹਿੰਦੇ ਹੋ ਨਾ, ਇਹ ਨਿਯਮ ਵਿੱਚ ਕਿਹਦੇ ਅਧੀਨ ਰਹਿੰਦੇ ਹੋ? ਸਰਕਾਰ ਦੇ ਅਧੀਨ। ਸਰਕਾਰ ਖੜੀ ਹੋਈ ਹੈ। ਨਿਯਮਾਂ ਨੂੰ ਹੀ ਮੰਨਣਾ, ਉਹਨੂੰ ਕਹਿੰਦੇ ਨੇ ਵਿਣ ਗੁਣ ਕੀਤੇ ਭਗਤ ਨਾ ਹੋਏ। ਨਿਯਮਾਂ ਦੇ ਵਿੱਚ ਜੀਣਾ ਭਗਤੀ ਹੁੰਦਾ ਹੈ ਗੁਰਮਤਿ ਦਾ। ਰੱਬ ਜੀ ਦੇ ਨਿਯਮਾਂ 'ਚ ਰਹਿਣ ਨੂੰ ਪਤਾ ਕੀ ਕਹਿੰਦੇ ਨੇ? ਰਜ਼ਾ, ਅਧੀਨ ਜੀਣਾ। ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ। ਆਨਸਰ ਦਿੰਦੇ ਨੇ, ਉੱਤਰ ਦਿੰਦੇ ਨੇ, ਹੁਕਮ ਰਜ਼ਾਈ ਚੱਲਣਾ। ਰੱਬ ਜੀ ਦੇ ਰਜ਼ਾ ਹੁਕਮ ਨਿਯਮ ਅਨੁਸਾਰ ਜੀਵਿਆ ਕਰ। ਹੁਕਮ ਰਜ਼ਾਈ ਚੱਲਣਾ।
ਨਾਨਕ ਲਿਖਿਆ ਨਾਲ, ਤੇਰੇ ਨਾਲ ਲਿਖਿਆ ਹੋਇਆ, ਤੇਰੇ ਅੰਦਰ ਲਿਖਿਆ ਹੋਇਆ। ਰੱਬ ਜੀ ਤੇਰੇ ਅੰਦਰ ਰਹਿੰਦੇ ਨੇ, ਰੱਬ ਜੀ ਨੇ ਹੁਕਮ ਤੇਰੇ ਅੰਦਰ ਲਿਖਿਆ ਹੋਇਆ। ਅੰਦਰ ਦੀ ਗੱਲ ਸੁਣਿਆ ਕਰ। ਮੈਂ ਵੀ ਸਮਝਦਾ ਸੀ ਇਹ ਜੱਟ ਹੈ, ਇਹ ਪਾਪਾ ਹੈ, ਮੈਂ ਰਾਮਗੜੀਆ ਜਾਂ ਮੈਂ ਜੱਟ ਹਾਂ, ਇਹ ਮੇਰੇ ਤੋਂ ਨੀਵੀਂ ਜਾਤ ਦਾ, ਇਹ ਸਾਰਾ ਅੰਦਰ ਦੀ ਆਵਾਜ਼ ਆਈ, ਸਾਰੇ ਰੱਬ ਜੀ ਦੇ ਬੰਦੇ ਨੇ। ਅੰਦਰ ਦੀ ਗੱਲ ਸੁਣਿਆ ਕਰ, ਰੱਬ ਜੀ ਦੀ ਰਜ਼ਾ, ਰੱਬ ਜੀ ਦੀ ਰਜ਼ਾ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਮੈਂ ਇੱਕ ਨੂੰ ਚੰਗਾ ਕਹਿੰਦਾ, ਇੱਕ ਨੂੰ ਮੰਦਾ ਕਹਿੰਦਾ। ਜਿਹਨੂੰ ਮੰਦਾ ਕਹਿੰਦਾ ਉਹਦੇ ਨਾਲ ਦੂਰੀ ਪਾ ਲੈਂਦਾ, ਜਿਹਨੂੰ ਚੰਗਾ ਕਹਿੰਦਾ ਉਹਨੂੰ ਜੱਫੀ ਪਾਉਂਦਾ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਰੱਬ ਜੀ ਤੇਰੇ ਨਾਲ ਨੇ, ਤੇਰੇ ਅੰਦਰ ਰਹਿੰਦੇ ਨੇ। ਅੰਦਰ ਦਾ ਹੁਕਮ ਰਜ਼ਾ ਪੜ੍ਹਨ ਦੀ ਜਾਚ ਸਿੱਖ, ਅੰਦਰ ਦੀਆਂ ਲਿਖੀਆਂ ਪੜ੍ਹਨ ਦੀ ਅੱਖਾਂ ਸਿੱਖ। ਉਹਨੂੰ ਕਹਿੰਦੇ ਅੰਦਰ ਦੀ ਅੱਖਾਂ ਪ੍ਰਾਪਤ ਕਰਨਾ, ਉਹਨੂੰ ਵਿਜ਼ਨ ਕਹਿੰਦੇ ਨੇ, ਇਨਸਾਈਟ ਕਹਿੰਦੇ ਨੇ, ਮਨ ਦੀਆਂ ਅੱਖਾਂ ਕਹਿੰਦੇ ਨੇ। ਮਨ ਦੀਆਂ ਅੱਖਾਂ ਜਦੋਂ ਪ੍ਰਾਪਤ ਹੋ ਜਾਂਦੀਆਂ ਨਾ, ਸਾਰਿਆਂ ਨੂੰ ਦੇਖਣਾ ਆ ਜਾਂਦਾ ਹੈ। ਤੇਰਾ ਮੇਰਾ ਨਹੀਂ ਰਹਿੰਦਾ, ਆਪਣਾ ਪਰਾਇਆ ਨਹੀਂ ਰਹਿੰਦਾ, ਅਮੀਰ ਗਰੀਬ ਨਹੀਂ ਰਹਿੰਦਾ, ਗੋਰਾ ਕਾਲਾ ਨਹੀਂ ਰਹਿੰਦਾ, ਹਿੰਦੂ ਮੁਸਲਮਾਨ ਸਿੱਖ ਈਸਾਈ ਦਾ ਵਿਤਕਰਾ ਨਹੀਂ ਰਹਿੰਦਾ, ਅਤੇ ਪਾਪੀ ਪੁੰਨੀ ਨਹੀਂ ਲੱਗਦਾ। ਮੈਂ ਬੜਾ ਪੁੰਨੀ ਹਾਂ, ਤੁਸੀਂ ਬੜੇ ਪਾਪੀ ਹੋ, ਮੈਂ ਬੜਾ ਪੁੰਨੀ ਹਾਂ, ਤੁਸੀਂ ਪਤਿਤ ਹੋ, ਮੈਂ ਬੜਾ ਸ਼ਰੀਫ ਹਾਂ, ਤੁਸੀਂ ਸ਼ਰਾਬ ਪੀਂਦੇ ਹੋ। ਇਹ ਸਾਰੇ ਖਿਆਲ ਖਤਮ ਹੋ ਜਾਂਦੇ ਨੇ। ਸਾਰੇ ਬੰਦੇ ਲੱਗਦੇ ਨੇ, ਰੱਬ ਜੀ ਦੇ ਬੰਦੇ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਜਪਜੀ ਸਾਹਿਬ ਦੀ ਪਹਿਲੀ ਪੌੜੀ, ਔਰ ਪਹਿਲੀ ਪੌੜੀ ਅੰਦਰ ਸਾਰਾ ਸਾਰ ਸਮਝਾ ਦਿੱਤਾ ਹੈ। ਰੱਬ ਜੀ ਦੀ ਰਜ਼ਾ ਅਨੁਸਾਰ ਜੀਵਿਆ ਕਰ। ਜੇ ਰੱਬ ਜੀ ਦੀ ਰਜ਼ਾ ਹੁੰਦੀ ਕਿ ਜੱਟਾਂ ਨੂੰ ਚੰਗੀ ਹਵਾ ਦੇਣੀ ਹੈ ਤਾਂ ਰਵਿਦਾਸੀਆਂ ਨੂੰ ਚੰਗੀ ਹਵਾ ਨਹੀਂ ਦੇਣੀ, ਤਾਂ ਤੇ ਰੱਬ ਦੀ ਰਜ਼ਾ ਮੰਨਦੇ। ਪਰ ਰੱਬ ਜੀ ਸਾਰਿਆਂ ਵਾਸਤੇ ਇੱਕੋ ਜਿਹੀ ਆਕਸੀਜਨ ਦਿੰਦੇ ਨੇ, ਇੱਕੋ ਜਿਹਾ ਸੂਰਜ ਚੜ੍ਹਾਉਂਦੇ ਨੇ, ਇੱਕੋ ਜਿਹਾ ਬੱਦਲ ਆਉਂਦਾ, ਇੱਕੋ ਜਿਹੀ ਬਾਰਿਸ਼ ਹੁੰਦੀ ਹੈ, ਇੱਕੋ ਜਿਹੀ ਧਰਤੀ ਉਪਜ ਕਰਦੀ ਹੈ, ਸਭ ਜਗ੍ਹਾ ਇੱਕੋ ਜਿਹਾ ਹੁੰਦਾ ਹੈ। ਰੱਬ ਜੀ ਕੋਈ ਵਿਤਕਰਾ ਨਹੀਂ ਕਰਦੇ ਨੇ। ਇਹਨੂੰ ਹੁਕਮ ਰਜ਼ਾਈ ਚੱਲਣਾ ਕਹਿੰਦੇ ਨੇ। ਤੂੰ ਹੈ ਸਿੱਖ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਸੋ ਅਸੀਂ ਹੁਣ ਤੱਕ ਕੀ ਸਿੱਖ ਲਿਆ? ਜਿਹੜੇ ਰੱਬ ਜੀ ਉੱਪਰ ਸਮਝਦੇ ਸੀ gurbani ਅਨੁਸਾਰ, ਉਹ ਰੱਬ ਜੀ ਅੰਦਰ ਵਸਦੇ ਨੇ। ਅੰਦਰ ਵਸਦੇ ਦੀ ਆਵਾਜ਼ ਸੁਣਨਾ, ਉਹਨੂੰ ਕਹਿੰਦੇ ਰੂਹ ਦੀ ਆਵਾਜ਼ ਸੁਣਨਾ, ਆਪਣੀ ਆਤਮਾ ਦੀ ਆਵਾਜ਼ ਸੁਣਨਾ, ਆਪਣੀ ਜ਼ਮੀਰ ਦੀ ਆਵਾਜ਼ ਸੁਣਨਾ, ਆਪਣੀ will ਦੀ, ਆਪਣੀ ਕੌਨਸ਼ੀਅੰਸ ਦੀ, ਆਪਣੇ ਅੰਦਰਲੇ ਦੀ ਆਵਾਜ਼। ਅੰਦਰ ਰੱਬ ਜੀ ਵਸਦੇ ਨੇ, ਹਰ ਕਿਸੇ ਦੇ ਅੰਦਰ ਵਸਦੇ ਨੇ। ਜਦੋਂ ਮੈਂ ਆਪਣੇ ਅੰਦਰ ਵਸਦੇ ਰੱਬ ਖੁਦਾ ਦੀ ਗੱਲ ਨਹੀਂ ਸੁਣਾਂਗਾ, ਤਾਂ ਮੈਂ ਗੁਰਦੁਆਰੇ ਖੜਾ ਹੋ ਕੇ ਵੀ ਲੜਾਈ ਕਰ ਲਾਂਗਾ। ਮੈਂ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਨਹੀਂ ਸਮਝਾਂਗਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਲੜਾਈ ਕਰਨੀ ਸ਼ੁਰੂ ਕਰ ਦਿਆਂਗਾ। ਇਹੀ ਭੁਲੇਖਾ ਪੈਂਦਾ ਨਾ। ਅੰਦਰ ਰੱਬ ਨੂੰ ਵੇਖਣਾ, ਆਪਣੇ ਅੰਤਰ ਗੁਰੂ ਅਰਾਧਨਾ ਜੀਵਾ ਜਪ ਕਰਨਾ, ਨੇਤਰੀ ਸਤਿਗੁਰ ਪੇਖਣਾ ਵਾ। ਨੇਤਰੀ ਸਤਿਗੁਰ ਪੇਖਣਾ ਇਹ ਨਹੀਂ ਹੁੰਦਾ ਕਿ ਉੱਥੇ ਖੜੇ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਨੂੰ ਦੇਖ ਲਿਆ, ਹਾਜ਼ਰ ਨਾਜ਼ਰ ਸਮਝਣਾ। ਫਿਰ ਝਗੜੇ ਮੁੱਕਦੇ ਨੇ, ਸੁੱਖ ਮਿਲਦਾ ਹੈ, ਕੂੜ ਦੀ ਪਾਲ ਦੂਰ ਹੋ ਜਾਂਦੀ ਹੈ। ਜਿਸ ਇਨਸਾਨ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਨਾ ਕਿ ਰੱਬ ਅੰਦਰ ਵਸਦਾ ਹੈ, ਉਹ ਇਨਸਾਨ ਦੂਰ ਕਿੱਥੇ ਪਹਾੜੀਆਂ ਤੇ, ਦੂਰ ਕਿੱਥੇ ਜੰਗਲਾਂ ਵਿੱਚ, ਦੂਰ ਕਿੱਥੇ ਗੁਫਾਵਾਂ ਵਿੱਚ, ਦੂਰ ਕਿਸੇ ਪੇੜ ਦੇ ਥੱਲੇ ਰੱਬ ਲੱਭਣ ਨਹੀਂ ਜਾਂਦਾ। ਕਿਸੇ ਜਗ੍ਹਾ ਰੱਬ ਨੂੰ ਲੱਭਣ ਜਾਣ ਦਾ ਜਿਹੜਾ ਖਿਆਲ ਹੈ ਨਾ, ਉਹ ਪ੍ਰਚਲਿਤ ਖਿਆਲ ਨੂੰ ਤੀਰਥ ਕਹਿੰਦੇ ਸੀ। तीर्थ पे जा रहे हैं, यात्रा करने जा रहे हैं, क्योंकि कभी वहां पर भगवान आया था। ਉਹਨੂੰ ਇੰਗਲਿਸ਼ ਵਿੱਚ ਪਿਲਗ੍ਰਿਮੇਜ ਕਹਿੰਦੇ ਨੇ। ਜੀ ਯਾਤਰਾ ਜਾ ਰਹੇ ਹਾਂ, ਉੱਥੇ ਕਦੇ ਰੱਬ ਆਇਆ ਸੀ। ਅੱਛਾ, ਰੱਬ ਆਂਦਾ ਔਰ ਚਲਾ ਵੀ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਿਆ ਸਮਾਏ। ਸਾਰਿਆਂ ਦੇ ਹਿਰਦੇ 'ਚ ਵਸਦਾ ਹੈ, ਜੰਮਦਾ ਮਰਦਾ ਹੀ ਨਹੀਂ ਹੈ, ਆਂਦਾ ਜਾਂਦਾ ਹੀ ਨਹੀਂ ਹੈ, ਅਜੂਨੀ ਹੈ, ਸੈਭੰਗ ਹੈ, ਅਕਾਲ ਮੂਰਤ ਹੈ। ਕਿਤਨਾ ਸੌਖਾ ਸੌਖਾ ਹੈ, ਮੁਸ਼ਕਿਲ ਬਿਲਕੁਲ ਨਹੀਂ ਹੈ। ਇੱਕ ਟੰਗ ਤੇ ਖੜੇ ਹੋ ਜਾਓ, ਇੰਨੀ ਵਾਰੀ ਮਾਲਾ ਫੇਰੋ, ਠੰਡੇ ਪਾਣੀ ਨਾਲ ਨਹਾ ਲਓ, ਸਿਰ ਧੋ ਕੇ ਆਣਾ, ਇਸ ਤਰੀਕੇ ਦੇ ਇਤਨੇ ਸਾਰੇ ਮੁਸ਼ਕਲਾਂ ਪਾ ਦਿੱਤੀਆਂ ਕਿ ਅਸੀਂ ਰੱਬ ਨੂੰ ਬੜਾ ਮੁਸ਼ਕਿਲ ਧੰਦਾ ਸਮਝ ਲਿਆ। ਸਭ ਤੋਂ ਆਸਾਨ ਰੱਬ ਜੀ ਵਾਲਾ ਜੀਵਨ ਜੀਣਾ ਹੀ ਤੇ ਹੈ, ਸਭ ਤੋਂ ਸੌਖਾ, ਕਿਉਂਕਿ ਅੰਦਰ ਵਸਦਾ ਹੈ। ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ। ਕੈਸਾ? ਜੈ ਦਰ ਆਵਤ ਜਾਤੇ ਹੋ, ਜਿਸ ਦਰ ਤੇ ਤੈਨੂੰ ਆਂਦਿਆਂ ਜਾਂਦਿਆਂ ਕੋਈ ਰੋਕਦਾ ਨਹੀਂ ਹੈ। ਜੈ ਦਰ ਆਵਤ ਜਾਤੇ ਹੋ ਹਟਕੇ ਨਹੀਂ ਕੋਈ। ਕੋਈ ਵੀ ਕਿਸੇ ਨੂੰ ਕਿੱਥੇ ਵੀ ਜਾਂਦਿਆਂ ਰੋਕ ਲੈਂਦਾ ਹੈ, ਰੋਕ ਸਕਦਾ, ਪਰ ਅੰਦਰ ਰੱਬ ਜੀ ਵਸਦੇ ਨੇ, ਅੰਦਰ ਜਾਣ ਦੇ ਦਰ ਤੋਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ।
ਕਿਉਂਕਿ ਦੂਰੀ ਕੋਈ ਨਹੀਂ ਹੈ, ਇੱਕ ਇੰਚ ਜਿਤਨੀ ਵੀ ਦੂਰੀ ਨਹੀਂ ਹੈ। ਅੰਦਰ ਮੇਰੇ ਰੱਬ ਜੀ ਵਸਦੇ ਨੇ, ਮੇਰਾ ਰੱਬ ਅੰਦਰ ਵਸਦਾ ਹੈ। ਫਰੀਦਾ ਜੰਗਲ ਜੰਗਲ ਕਿਆ ਭਵੇਂ ਵਣ ਕੰਡਾ ਮੋੜੇ। ਜੰਗਲਾਂ 'ਚ ਕੀ ਲੱਭਦਾ ਹੈ, ਬਾਹਰ ਕਿੱਥੇ ਲੱਭਣ ਜਾਂਦਾ, ਪਹਾੜੀਆਂ ਤੇ, ਸਮੁੰਦਰਾਂ ਦੇ ਤੱਟਾਂ ਤੇ, ਪਾਣੀਆਂ ਦੇ ਕੰਢਿਆਂ ਤੇ, ਜੰਗਲਾਂ ਵਿੱਚ, ਗੁਫਾਵਾਂ ਵਿੱਚ ਕੀ ਲੱਭਣ ਜਾਂਦਾ? ਫਰੀਦਾ ਜੰਗਲ ਜੰਗਲ ਕਿਆ ਭਵੇਂ ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਤੇਰੇ ਅੰਦਰ ਵਸਦੇ ਨੇ। ਜੰਗਲ ਕਿਆ ਢੂੰਡੇ, ਬਾਹਰ ਕੀ ਲੱਭਣ ਜਾਂਦਾ ਹੈ, ਰੱਬ ਜੀ ਤੇਰੇ ਅੰਦਰ ਵਸਦੇ ਨੇ। ਸੌਖਾ ਹੋ ਗਿਆ। ਔਰ ਰੱਬ ਜੀ ਅੰਦਰ ਵਸਦੇ ਨੇ। ਜਿਸ ਨੂੰ ਅੰਦਰ ਵਸਦੇ ਰੱਬ ਜੀ ਦੀ ਗੱਲ ਸਮਝ ਆ ਜਾਏ, ਉਸ ਨੂੰ ਕੋਈ ਤੀਰਥਾਂ ਤੇ ਨਹੀਂ ਜਾਣਾ ਪੈਂਦਾ। ਉਹ ਬਾਣੀ ਅਨੁਸਾਰ ਕਹਿੰਦਾ, ਊਹਾਂ ਤੋ ਜਾਈਏ ਜੋ ਈਆਂ ਨਾ ਹੋਏ। ਇੱਥੇ ਹੀ ਰੱਬ ਵਸਦਾ, ਸਭ ਜਗ੍ਹਾ ਵਸਦਾ ਹੈ। ਸਾਡੀ ਇੱਕ ਗਲਤ ਆਦਤ ਪੈ ਗਈ ਹੈ, ਅਸੀਂ ਜਦੋਂ ਤੋਂ ਗੁਰਦੁਆਰੇ ਨੂੰ ਗੁਰੂ ਘਰ ਕਹਿਣਾ ਸ਼ੁਰੂ ਕੀਤਾ ਹੈ। ਫਰਜ਼ ਕਰੋ ਮੈਂ ਇਹਦੇ ਘਰ ਜਾਵਾਂ, ਇਹਦਾ ਨਾਂ ਪੁਸ਼ਪਿੰਦਰ ਸਿੰਘ ਹੈ, ਉਹ ਘਰ ਪੁਸ਼ਪਿੰਦਰ ਦਾ ਹੈ, ਉੱਥੇ ਪੁਸ਼ਪਿੰਦਰ ਰਹਿੰਦਾ ਹੈ। ਮੈਂ ਇਹਦੇ ਘਰ ਜਾਵਾਂ, ਇਸ ਦੇ ਘਰ ਵਿੱਚ ਪੁਸ਼ਪਿੰਦਰ ਨਹੀਂ ਰਹਿੰਦਾ ਹੈ। ਪੁਸ਼ਪਿੰਦਰ ਆਪਣੇ ਘਰ ਰਹਿੰਦਾ ਹੈ, ਇਹ ਆਪਣੇ ਘਰ ਰਹਿੰਦਾ ਹੈ। ਪਰ ਗੁਰੂ ਘਰ ਕਹਿਣ ਦਾ ਮਤਲਬ ਹੋਇਆ ਇਸ ਘਰ ਵਿੱਚ ਗੁਰੂ ਜੀ ਰਹਿੰਦੇ ਨੇ, ਜਦ ਕਿ ਗੁਰੂ ਹਾਜ਼ਰ ਨਾਜ਼ਰ ਹੈ, ਗੁਰੂ ਸਭ ਜਗ੍ਹਾ ਹੈ। ਗੁਰੂ ਘਰ ਨਹੀਂ ਕਹਿੰਦੇ ਨੇ, gurdwara ਕਹਿੰਦੇ ਨੇ, ਗੁਰੂ ਦਾ ਦਰ, ਜਿੱਥੋਂ ਮੈਨੂੰ ਆਪਣੇ ਅੰਦਰ ਦੇ ਦਰ ਦੀ ਸੋਝੀ ਮਿਲਦੀ ਹੈ। ਫਰੀਦੇ ਫਰੀਦ ਜੀ ਦਾ ਸ਼ਬਦ, ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪ ਨੜੇ ਗਿਰਬਾਨ ਹੋਇਆ। ਸਿਰ ਨੀਵਾਂ ਕਰ ਵੇਖ, ਆਪਣੇ ਅੰਦਰ ਤੇਰੇ ਰੱਬ ਜੀ ਵਸਦੇ ਨੇ, ਤੈਨੂੰ ਕੋਈ ਨਹੀਂ ਰੋਕ ਸਕਦਾ। ਅੰਦਰ ਦੇ ਦਰ ਤੇ ਜਾਣ ਤੋਂ ਸਾਨੂੰ ਕਿਸੇ ਨੂੰ ਕੋਈ ਵੀ ਨਹੀਂ ਰੋਕ ਸਕਦਾ। ਕੋਈ ਕਿਸੇ ਨੂੰ ਕਿਸੇ ਜਗ੍ਹਾ ਜਾਣ ਤੋਂ ਰੋਕ ਸਕਦਾ ਹੈ। ਫਰਜ਼ ਕਰੋ ਮੈਂ ਇਟਲੀ ਜਾਣਾ ਚਾਹੁੰਦਾ, ਇੰਡੀਆ ਮੇਰੇ ਵੀਜ਼ੇ ਤੇ ਕੋਈ ਰੁਕਾਵਟ ਪਾ ਸਕਦਾ ਹੈ। ਮੈਂ ਪੀ ਐਚ ਡੀ ਕਰਨਾ ਚਾਹੁੰਦਾ, ਮੈਨੂੰ ਐਡਮਿਸ਼ਨ ਲੈਣ ਤੋਂ ਕੋਈ ਰੋਕ ਸਕਦਾ ਹੈ। ਮੇਰਾ ਫਲਾਣੀ ਕੁੜੀ ਨਾਲ ਵਿਆਹ ਹੋਣਾ ਹੈ, ਕੋਈ ਭਾਨੀ ਪਾ ਸਕਦਾ ਹੈ ਰਿਸ਼ਤੇ ਵਿੱਚ। ਮੈਂ ਬਿਜ਼ਨਸ ਕਰਨਾ ਚਾਹੁੰਦਾ, ਮੇਰੇ ਬਿਜ਼ਨਸ ਨੂੰ ਖਰਾਬ ਕੋਈ ਕਰ ਸਕਦਾ ਹੈ। ਮੈਂ ਕਿਸੇ ਨੂੰ ਮਾਲ ਦਿੱਤਾ, ਉਹ ਚੈੱਕ ਨਾ ਮੇਰੀ ਪੇਮੈਂਟ ਕਰੇ, ਮੇਰਾ ਬਿਜ਼ਨਸ ਡਿੱਗ ਸਕਦਾ ਹੈ। ਬਾਹਰ ਦੁਨੀਆ ਦੀ ਕੋਈ ਵੀ ਕਾਮਯਾਬੀ ਪ੍ਰਾਪਤ ਕਰਨ ਵਾਸਤੇ ਕੋਈ ਵੀ ਮਨੁੱਖ ਵਿਚਕਾਰ ਟੰਗ ਅੜਾ ਸਕਦਾ ਹੈ, ਪਰ ਅੰਦਰ ਜਾਣ ਤੋਂ, ਮੇਰੇ ਰੱਬ ਜੀ ਦੇ ਦਰ ਤੇ ਅੰਦਰ ਜਾਣ ਤੋਂ ਕੋਈ ਕਿਸੇ ਨੂੰ ਨਹੀਂ ਰੋਕ ਸਕਦਾ। ਕਾਸ਼ ਇਹ ਗੱਲ ਸਮਝ ਆ ਜਾਏ, ਸਾਡੀ ਤੀਰਥਾਂ ਤੇ ਜਾਣ ਦੀ ਭਟਕਣਾ ਮੁੱਕ ਜਾਏਗੀ।
ਔਰ ਜੇ ਉਹ ਭਟਕਣਾ ਮੁੱਕ ਗਈ, ਜਦੋਂ ਮੁੱਕੇਗੀ ਤਾਂ ਬੈਠੋਗੇ, ਤਾਂ ਬਾਣੀ ਪੜੋਗੇ, ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਅੱਛਾ, ਮੈਂ ਭਟਕਦਾ, ਮੇਰੇ ਮਨ ਤੂੰ ਕਿਧਰੇ ਜਾਣਾ ਹੈ, ਫਿਰ ਇਸ ਸਰੀਰ ਨੂੰ ਵੀ ਲੈ ਹੀ ਜਾਣਾ ਹੈ, ਤੂੰ ਕਿਧਰੇ ਨਾ ਜਾ। ਮਨ ਰੇ ਥਿਰ ਰਹੋ, ਟਿਕ ਜਾ। ਮਤ ਕਤ ਜਾਈ ਜੀਓ। ਅੱਛਾ, ਮੈਂ ਤੀਰਥਾਂ ਤੇ ਜਾਂਦਾ ਤਾਂ ਮੈਨੂੰ ਮਨਾ ਕਰ ਨੇ, ਮੈਂ ਬਾਹਰ ਜਾਂਦਾ ਰੱਬ ਜੀ ਨੂੰ ਭਾਲਣ, ਬਾਹਰ ਢੂੰਡਤ ਬਹੁਤ ਦੁੱਖ ਪਾਵੇਂ। ਦੇਖ ਉੱਥੇ ਬੱਸਾਂ ਢਹਿ ਵੀ ਪੈਣਗੀਆਂ, ਉੱਥੇ ਪਹਾੜੀ ਵੀ ਡਿੱਗ ਪਏਗੀ, ਉੱਥੇ ਭੂਚਾਲ ਵੀ ਆ ਜਾਏਗਾ, ਉੱਥੇ ਹੜ੍ਹ ਵੀ ਆ ਜਾਏਗਾ, ਤੇਰੀ ਬੱਸ ਰੁੜ ਵੀ ਜਾਏਗੀ। ਤੈਨੂੰ ਕੀ ਲੋੜ ਪਈ ਹੈ? ਜੋ ਰੱਬ ਉੱਥੇ ਲੱਭਣ ਜਾ ਰਿਹਾ ਉਹ ਇੱਥੇ ਹੀ ਰਹਿੰਦਾ, ਤੇਰੇ ਅੰਦਰ ਹੀ ਤੇ ਰਹਿੰਦਾ, ਤੇਰੇ ਅੰਦਰ ਰਹਿੰਦਾ, ਤੂੰ ਬਾਹਰ ਲੱਭਣ ਕਿਉਂ ਜਾਂਦਾ? ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਘਰ ਅੰਮ੍ਰਿਤ ਘਟ ਮਾਈ ਜੀਓ। ਤੇਰੇ ਅੰਦਰ ਵਸਦਾ ਹੈ। ਲੋਕੀ ਕਹਿੰਦੇ ਜੀ ਅਸੀਂ ਤੇ ਤੀਰਥ ਤੇ ਅੰਮ੍ਰਿਤ ਲੈਣ ਜਾ ਰਹੇ ਹਾਂ। ਤੁਸੀਂ ਸੁਣਿਆ? ਮੈਂ ਸੁਣਿਆ ਵੀ ਹੈ, ਮੈਂ ਜਾਂਦਾ ਵੀ ਰਿਹਾ, ਮੈਂ ਤੱਕਿਆ ਵੀ ਹੈ। ਜਿਹੜੇ ਤੀਰਥ ਤੇ ਜਾਂਦੇ ਨੇ ਬੋਤਲ ਭਰ ਕੇ ਲੈ ਆਉਂਦੇ ਨੇ। ਅੰਦਰ ਹੀ ਤੇ ਅੰਮ੍ਰਿਤ ਹੈ, ਬਾਹਰ ਕਿਹੜਾ ਲੱਭਣ ਜਾਂਦਾ ਹੈ? ਜਦੋਂ ਅਸੀਂ ਐਸੀਆਂ ਵਿਚਾਰਾਂ ਕਰਦੇ ਹਾਂ ਤਾਂ ਪ੍ਰੋਗਰਾਮ ਕਰਨ ਤੋਂ ਬਾਅਦ ਕੁਝ ਸੱਜਣ ਸਵਾਲ ਕਰਦੇ ਨੇ, ਜੀ ਫਿਰ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਸੀ ਉਹ ਕੀ ਹੈ? ਸਾਧ ਸੰਗਤ ਜੀ, ਉਹ ਸਾਡਾ ਪੰਥਕ ਸਿਸਟਮ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਸਾਡੀ ਮਨ ਕੀ ਮਤ ਦਾ ਸਿਰ ਮੰਗ ਕੇ ਸਾਨੂੰ ਖੰਡੇ ਕੀ ਪੌਲ ਛਕਾਈ। ਉਹਦੇ ਨਾਲ ਸਾਨੂੰ ਉਹੀਓ ਗੱਲ ਸਿਖਾਈ ਕਿ ਜ਼ਾਤ ਪਾਤ ਕੋਈ ਨਹੀਂ ਹੁੰਦੀ, ਪਿਛਲਾ ਤੇਰਾ ਜ਼ਾਤ ਨਾਸ, ਕਰਮ ਨਾਸ, ਕੁਲ ਨਾਸ, ਸਤਿਗੁਰ ਕੈ ਜਨਮੈ ਗਵਨ ਮਿਟਾਇਆ, ਤੇਰੇ ਸਾਰੇ ਜੋ ਕੁਝ ਤੂੰ ਛੂਆ ਛੂਤ ਕਰਦਾ ਸੀ ਉਹ ਖਤਮ। ਤੂੰ ਗੁਸਾਈ ਦਾ ਪਹਿਲਵਾਨੜਾ ਹੈ, ਤੂੰ ਸਤਿਗੁਰ ਦਾ ਸ਼ਹਿਨਸ਼ਾਹ ਪੁੱਤਰ ਹੈ, ਤੂੰ ਮੰਗਤਾ ਭਿਖਾਰੀ ਨਹੀਂ ਹੈ। ਇਨ ਗਰੀਬ ਸਿੰਘਣ ਕੋ ਦਿਓ ਪਾਤਸ਼ਾਹੀ ਇਹ ਯਾਦ ਕਰੇ ਹਮਰੀ ਗੁਰਿਆਈ। ਉਹਨੂੰ ਮਿਟਾ ਦਿੱਤਾ ਉਹਨੇ ਮਨ ਦਾ ਭਰਮ ਕਿ ਪਿਛਲੇ ਜਨਮਾਂ ਦੇ ਕਰਮਾਂ ਕਰਕੇ ਮੈਂ ਗਰੀਬ ਹਾਂ, ਭਿਖਾਰੀ ਹਾਂ, ਲਤਾੜਿਆ ਹੋਇਆ ਹਾਂ, ਨੀਵਾਂ ਹਾਂ। ਨਹੀਂ, ਉਹਨੂੰ ਇਹ ਸਿਖਾ ਦਿੱਤਾ। ਇਹ ਤਾਂ ਸਾਡੀ ਪੰਜ ਬਾਣੀਆਂ ਪੜ੍ਹ ਕੇ ਖੰਡੇ ਕੀ ਪੌਲ ਛਕਾਉਣ ਦਾ ਸਾਡਾ ਪੰਥਕ ਸਿਸਟਮ ਹੈ ਹੀ ਹੈ। ਇਸ ਨੂੰ ਤੇ ਅਸੀਂ ਖੰਡੇ ਕੀ ਪੌਲ ਤੇ ਛਕਦੇ ਹੀ ਹਾਂ। ਅਕਾਲ ਤਖਤ ਦੀ ਰਹਿਤ ਮਰਿਆਦਾ ਹੈ ਕਿ ਸਿੱਖ ਖੰਡੇ ਕੀ ਪੌਲ ਛਕਦਾ ਹੈ। ਖੰਡੇ ਕੀ ਪੌਲ ਛਕਣ ਤੋਂ ਬਾਅਦ ਵੀ ਪੰਜ ਕਕਾਰ ਤਨ ਤੇ ਸਜਾਣ ਦੇ ਨਾਲ ਨਾਲ ਬਾਣੀ ਰੋਜ਼ ਪੜ੍ਹਦਾ ਹੈ। ਬਾਣੀ ਮੈਨੂੰ ਅੰਦਰ ਦਾ ਰੋਜ਼ ਅੰਮ੍ਰਿਤ ਲੈ ਕੇ ਦਿੰਦੀ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਗੁਰੂ ਤੈਨੂੰ ਬਾਣੀ ਰਾਹੀਂ ਰੋਜ਼ ਅੰਮ੍ਰਿਤ ਤਿਆਰ ਕਰਕੇ ਦੇਗਾ। ਤੂੰ ਰੋਜ਼ ਉਸ ਅੰਮ੍ਰਿਤ ਨਾਲ ਆਪਣੇ ਆਪ ਨੂੰ ਜੀਵਤ ਰੱਖਣਾ ਹੈ। ਆਤਮਕ ਮੌਤ ਨਹੀਂ ਮਰਨਾ। ਏਕ ਬੂੰਦ ਗੁਰ ਅੰਮ੍ਰਿਤ ਦੀਨੋ ਤਾਂ ਅਟਲ ਅਮਰ ਨਾ ਮੂਆ। ਹੁਣ ਤੱਕ ਅਸੀਂ ਜੋ ਜੋ ਗੱਲਾਂ ਸਿੱਖ ਲਈਆਂ, ਉਹ ਕੀ ਕੀ ਸਿੱਖ ਲਿਆ? ਰੱਬ ਜੀ ਬਾਹਰ ਜਿਹੜੇ ਹਨ, ਦੁਨੀਆ ਸਮਝਦੀ ਹੈ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਦੋਂ ਅੰਦਰ ਵਾਲੇ ਰੱਬ ਜੀ ਦੀ ਗੱਲ ਸਮਝ ਆਈ ਤੇ ਅੰਦਰ ਵਾਲੇ ਰੱਬ ਜੀ ਦੇ ਡਰ ਨੂੰ ਛੱਡਣਾ ਨਹੀਂ ਹੈ। ਫਿਰ ਇਹ ਗੱਲ ਸਮਝ ਆਈ, ਅੰਦਰ ਰੱਬ ਜੀ ਮਹਿਸੂਸ ਹੋ ਜਾਣ ਤਾਂ ਡਰ ਦੂਰ ਹੋ ਜਾਂਦਾ ਹੈ, ਫੀਅਰ ਖਤਮ ਹੋ ਜਾਂਦਾ ਹੈ। ਨਿਰਭਉ ਜਪੈ ਸਗਲ ਭਉ ਮਿਟੈ, ਡਰ ਦੂਰ ਹੋ ਜਾਂਦਾ ਹੈ। ਜਿਸ ਦਾ ਡਰ ਦੂਰ ਹੋ ਜਾਂਦਾ ਹੈ, ਇਹ ਗੱਲ ਸਮਝ ਆਈ, ਉਹਦੀ ਚਿੰਤਾ ਖਤਮ ਹੋ ਜਾਂਦੀ ਹੈ, ਉਹ ਅਚਿੰਤ ਹੋ ਜਾਂਦਾ ਹੈ। ਸੋਏ ਅਚਿੰਤਾ ਜਾਗ ਅਚਿੰਤਾ, ਉਹ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜਿੱਥੇ ਜਾਂਦਾ ਰੱਬ ਜੀ ਉਹਦੇ ਨਾਲ ਨੇ, ਉਹ ਨਿਸ਼ਚਿੰਤ ਹੋ ਜਾਂਦਾ ਹੈ, ਉਹਦੀ ਵਰੀ ਚਿੰਤਾ ਖਤਮ ਹੋ ਜਾਂਦੀ ਹੈ। ਚਿੰਤਾ ਦੂਰ ਹੋ ਜਾਂਦੀ ਹੈ ਜਿਹਦਾ ਡਰ ਦੂਰ ਹੋ ਗਿਆ। ਜਿਹਦਾ ਡਰ ਦੂਰ ਹੋ ਗਿਆ ਉਹਨੂੰ ਰੱਬ ਜੀ ਨੇੜੇ ਸਮਝ ਆਉਂਦੇ ਨੇ। ਜਿਹਨੂੰ ਨੇੜੇ ਸਮਝ ਆਉਂਦੇ ਨੇ ਉਹਨੂੰ ਅੰਦਰ ਨਜ਼ਰ ਆਉਂਦੇ ਨੇ। ਜਿਹਨੂੰ ਅੰਦਰ ਨਜ਼ਰ ਆਉਂਦੇ ਨੇ ਉਹ ਅੰਦਰ ਦੇ ਦਰ ਦੇ ਨਾਲ ਜੁੜ ਜਾਂਦਾ ਹੈ। ਜਿਹੜਾ ਅੰਦਰ ਦੇ ਦਰ ਨਾਲ ਜੁੜ ਜਾਂਦਾ ਹੈ ਉਹਨੂੰ ਕੋਈ ਅੰਦਰ ਦੇ ਰੱਬ ਨਾਲ ਜੁੜਨ ਤੋਂ ਰੋਕ ਕੋਈ ਨਹੀਂ ਸਕਦਾ। ਜਿਹੜਾ ਅੰਦਰ ਦੇ ਦਰ ਦੇ ਨਾਲ ਜੁੜ ਜਾਂਦਾ ਹੈ ਉਹਨੂੰ ਕਹਿੰਦੇ ਨੇ ਕਬੀਰ ਜੈ ਦਰ ਆਵਤ ਜਾਤੇ ਹੋ, ਉਸ ਦਰ ਤੇ ਤੈਨੂੰ ਕੋਈ ਰੋਕ ਨਹੀਂ ਸਕਦਾ, ਹਟ ਕੇ ਨਹੀਂ ਕੋਈ। ਜੋ ਅੰਦਰ ਦੇ ਦਰ ਦੇ ਨਾਲ ਜੁੜ ਜਾਂਦਾ ਹੈ ਉਹ ਬਾਹਰ ਦੇ ਦਰਾਂ ਤੇ ਟੇਕ ਨਹੀਂ ਰੱਖਦਾ। ਧਰ ਜੀਅੜੇ ਇੱਕ ਟੇਕ ਤੂੰ ਲਾਏ ਬਿਡਾਣੀ ਆਸ, ਉਹਨੂੰ ਭੈੜੇ ਖਿਆਲਾਂ ਦੀ ਆਸ ਔਰ ਦੂਜੇ ਕਿਸੇ ਵੀ ਦਰ ਦੀ ਆਸ ਖਤਮ ਹੋ ਜਾਂਦੀ ਹੈ। ਉਹ ਕਿਸੇ ਵੀ ਦਰ ਤੋਂ ਕੁਝ ਮੰਗਣ ਨਹੀਂ ਜਾਂਦਾ, ਸਤਿਗੁਰ ਕੋਲੋਂ ਸੁਮਤ ਮੰਗਦਾ ਹੈ। ਸਤਿਗੁਰ ਜੀ ਨੂੰ ਕਹਿੰਦਾ ਹੈ ਮੇਰੇ ਔਗੁਣ ਦੂਰ ਕਰ ਦਿਓ। ਜਿੱਥੇ ਰੱਬ ਵਸਦਾ ਹੈ ਦੁਨੀਆ ਮੰਨਦੀ ਹੈ, ਉਹਨੂੰ ਤੀਰਥ ਕਹਿੰਦੇ ਨੇ। ਅਸੀਂ ਸਿੱਖਿਆ ਰੱਬ ਅੰਦਰ ਵਸਦਾ ਹੈ, ਇਹਦਾ ਮਤਲਬ ਤੀਰਥ ਅੰਦਰ ਹੈ।
ਉੱਤਰ ਨਿਕਲ ਕੇ ਆਇਆ, ਤੀਰਥ ਅੰਦਰ ਹੈ। ਹੁਣ ਇੱਕ ਹੋਰ ਗੱਲ ਖੁੱਲ ਕੇ ਆਈ, gurbani ਵਿੱਚ ਰੱਬ ਨੂੰ ਸਤਿਗੁਰ ਕਹਿੰਦੇ ਨੇ, ਸਤਿਗੁਰ ਨੂੰ ਹੀ ਰੱਬ ਕਹਿੰਦੇ ਨੇ। Gurbani ਵਿੱਚ ਕਹਿੰਦੇ ਨੇ ਗੁਰ ਪਰਮੇਸ਼ਰ ਏਕੋ ਜਾਨ। ਰੱਬ ਮਤਲਬ ਗੁਰੂ, ਗੁਰੂ ਮਤਲਬ ਰੱਬ ਜੀ। ਇੰਨੀ ਰੱਬ ਜੀ ਅਲੱਗ ਨੇ, ਗੁਰੂ ਅਲੱਗ ਹੈ, ਇੰਜ ਨਹੀਂ ਹੈ। ਰੱਬ ਜੀ ਨੂੰ ਅਸੀਂ ਅਜੂਨੀ ਅਕਾਲ ਮੂਰਤ ਮੰਨਦੇ ਹਾਂ, ਸਵੈਭੰਗ ਮੰਨਦੇ ਹਾਂ। ਗੁਰੂ ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਸਤਿਗੁਰ ਵੀ ਮਰਦਾ ਨਹੀਂ ਹੈ, ਕਦੇ ਨਹੀਂ, ਨਾ ਜੰਮਦਾ ਹੈ ਨਾ ਮਰਦਾ ਹੈ, ਸਤਿਗੁਰ ਮੇਰਾ ਸਦਾ ਸਦਾ। ਸੋ Gurbani ਅਨੁਸਾਰ ਰੱਬ ਜੀ ਮੇਰੇ ਅੰਦਰ ਵਸਦੇ ਨੇ, ਗੁਰੂ ਵੀ ਮੇਰੇ ਅੰਦਰ ਵਸਦਾ ਹੈ। ਭਾਵ ਰੱਬ ਜੀ ਦਾ ਦਿੱਤਾ ਹੋਇਆ ਸੁਨੇਹਾ ਗਿਆਨ। ਪਰ ਜਦੋਂ ਮੈਂ ਬਾਹਰ ਜਾਂਦਾ ਤਾਂ ਬਾਹਰ ਕੌਣ ਜਾਂਦਾ ਹੈ? ਅੱਜ ਅਸੀਂ ਆਪਣੇ ਟੌਪਿਕ ਨੂੰ ਇੱਥੇ ਵਿਸ਼ਰਾਮ ਦਿਆਂਗੇ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਇੱਕ ਪਾਉ ਲੱਥੀ ਨਾਤਿਆਂ, ਇੱਕ ਪਾਉ ਲੱਥੀ, ਦੋਏ ਪਾ ਚੜੀਅਸ ਹੋ, ਦੋਏ ਪਾ ਚੜੀਅਸ। ਬਾਹਰ ਧੋਤੀ ਤੂਮੜੀ, ਬਾਹਰ ਅੰਦਰ ਵਿਸ ਨਿਕੋ, ਅੰਦਰ ਸਾਧ ਪੱਲੇ ਅਣਨਾਤਿਆਂ, ਸਾਧ ਪੱਲੇ ਸਾਧ ਪੱਲੇ ਅਣਨਾਤਿਆਂ, ਚੋਰ ਸੇ ਚੋਰਾ ਚੋਰ, ਚੋਰ ਸੇ ਚੋਰਾ ਚੋਰ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਨਾਵਣ ਮਨ ਖੋਟੇ ਤਨ ਚੋਰ। ਜੋ ਬਾਹਰਲੇ ਤੀਰਥਾਂ ਤੇ ਨਹਾਣ ਜਾਂਦੇ ਨੇ, ਗੁਰੂ ਸਾਹਿਬ ਕਹਿੰਦੇ ਨੇ ਉਹਨਾਂ ਦੇ ਮਨ ਖੋਟੇ ਨੇ ਔਰ ਤਨ ਚੋਰ ਨੇ। ਹੁਣ ਮੈਂ ਆਪਣੇ ਬਾਰੇ ਸੋਚਦਾ ਹੈ ਕਿ ਮੈਂ ਬਾਹਰੇ ਤੀਰਥਾਂ ਤੇ ਜਾਂਦਾ ਹਾਂ। ਮੈਨੂੰ ਕਿਸੇ ਨੇ ਕਿਹਾ ਬਾਹਰਲੇ ਤੀਰਥਾਂ ਤੇ ਜਾਓ, ਉੱਥੇ ਨਹਾਓ, ਪਾਪ ਦੂਰ ਹੋਣਗੇ। ਇਹ ਸਾਰੀ ਦੁਨੀਆ ਦੀ ਸਾਈਕੀ ਹੈ, ਸੋਚਣ ਦਾ ਢੰਗ ਹੈ ਕਿ ਜਿਸ ਖਿਆਲ ਨੂੰ ਸੁਣ ਕੇ, ਜੋ ਕਰਮ ਕਾਂਡ ਔਰ ਪਾਖੰਡ ਕਰਕੇ ਮੇਰਾ ਪਾਪ ਦੂਰ ਹੁੰਦਾ ਹੈ, ਮਨੁੱਖ ਨੂੰ ਭੁਲੇਖਾ ਪੈ ਜਾਂਦਾ ਹੈ ਕਿ ਇੰਜ ਦੁਬਾਰਾ ਪਾਪ ਕਰ ਲੋ ਤੇ ਫਿਰ ਇੰਜ ਧੋ ਆਵਾਂਗੇ। ਇਸ ਕਰਕੇ ਮਨੁੱਖ ਪਹਿਲੇ ਨਾਲੋਂ ਵੀ ਡਬਲ ਚੋਰ ਹੋ ਜਾਂਦਾ ਹੈ। ਜੋ ਇਨਸਾਨ ਗਲਤੀ ਕਰਕੇ ਉਸ ਨੂੰ ਮਿਟਾਉਣ ਦੀ ਗੱਲ ਨੂੰ ਸਮਝ ਜਾਂਦਾ ਹੈ, ਭਰਮ ਵਿੱਚ, ਭੁਲੇਖੇ ਵਿੱਚ, ਉਹ ਸੋਚਦਾ ਹੈ ਪਾਪ ਕਰ ਲੋ, ਤੀਰਥ ਤੇ ਚੋਲਾ ਚੜ੍ਹਾ ਹੀ ਆਵਾਂਗੇ, ਪਾਪ ਕਰ ਲੋ, ਤੀਰਥ ਤੇ ਨਹਾ ਹੀ ਆਵਾਂਗੇ, ਪਾਪ ਕਰ ਲੋ, ਤੀਰਥ ਤੇ ਫੁੱਲ ਚੜ੍ਹਾਵਾਂਗੇ, ਪਾਪ ਕਰ ਲੋ, ਤੀਰਥ ਤੇ ਜਾ ਕੇ ਪ੍ਰਸ਼ਾਦ ਕਰਾ ਹੀ ਆਵਾਂਗੇ। ਇਸ ਕਰਕੇ ਮਨੁੱਖ ਉਤੋਂ ਸਾਫ਼ ਹੋ ਕੇ ਨਹੀਂ ਆਉਂਦਾ ਹੈ, ਹੋਰ ਦੋਏ ਪਾਚੜੀਅਸ ਹੋਰ ਹੋਰ ਡਬਲ ਚੋਰ ਬਣ ਜਾਂਦਾ ਹੈ। ਕਿਉਂ? ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਅੱਛਾ ਨਾ ਹੋਏ। ਇਸ ਦਾ ਮਤਲਬ ਤੀਰਥਾਂ ਤੇ ਜਿਹੜੇ ਨਹਾਣ ਜਾਂਦੇ ਨੇ ਉਹ ਮਨ ਕਰਕੇ ਖੋਟੇ ਹੁੰਦੇ ਨੇ, ਤਨ ਕਰਕੇ ਚੋਰ ਹੁੰਦੇ ਨੇ।